ਫਿਰ ਅਸੀਂ ਜਾਣਾ, ਪਹਿਲਾਂ ਜਾਣਾ ਲਾਹੌਰ ਉਤਰਨਾ ਲੈ ਅ, ਮੇਰੀ ਬੇਬੇ ਨੇ।
ਠੀਕ ਆ। ਠੀਕ।
ਲਾਹੌਰ ਉੱਤਰ ਕੇ ਜਿੱਥੇ ਬਿਧੀ ਚੰਦ ਨੇ ਰਸਾਲੇ ਕੱਢੇ ਸੀ, ਲੁਕਿਆ ਸੀ ਭੱਠ 'ਚ ਜਾ ਕੇ, ਉਹ ਡੱਬੀ ਬਾਜ਼ਾਰ ਆ, ਉਹਦੇ ਵਿੱਚ ਸਾਰਾ ਦੇਖ ਕੇ ਜਾਣਾ।
ਅੱਛਾ ਜੀ।
ਫਿਰ ਕਿਲ੍ਹੇ 'ਚ ਜਾਣਾ।
ਠੀਕ ਆ।
ਕਿਲ੍ਹੇ 'ਚ ਜਿੱਥੋਂ ਅ, ਦਸਾਲੇ ਕੱਢ ਲਏ ਸੀਗੇ ਬੇਗਮਾਂ ਤੋਂ।
ਠੀਕ ਆ।
ਤੇ ਉੱਤੇ ਐਂ ਬੱਗੀ ਚੜ੍ਹਦੀ ਆ, ਉੱਥੋਂ ਦੀ ਐ ਸਲੋਟ ਦੋ ਘੋੜਿਆਂ ਦੀ ਬੱਗੀ ਚੜ੍ਹਦੀ ਸੀ ਉੱਪਰ ਉਹਨਾਂ ਦੇ, ਜਿੱਥੇ ਮਹਿਲ ਸੀਗੇ ਉਹਦੇ ਰਾਜੇ ਦੇ। ਉੱਥੋਂ ਹੋ ਕੇ ਫੇਰ ਭਾਈ ਟੇਸਣ 'ਤੇ ਆਉਣਾ, ਫੇਰ ਲਾਇਲਪੁਰ ਨੂੰ ਗੱਡੀ ਚੜ੍ਹਨਾ।
ਠੀਕ ਆ ਭੂਆ।
ਲਾਇਲਪੁਰ ਗੱਡੀ ਚੜ੍ਹ ਕੇ ਫੇਰ ਜਿਹੜੇ ਇਹਦੇ ਲਾਇਲਪੁਰ ਦੇ ਬਾਜ਼ਾਰ ਸੀ, ਉਹ ਨੰਬਰਾਂ ਦੇ ਮੂਜਬ ਸੀਗੇ।
ਅੱਛਾ।
ਨੰਬਰਾਂ ਨਾਲ ਪਤਾ ਲੱਗਦਾ ਸੀ, ਉਹ ਨਹੀਂ ਸੀ ਘੰਟਾ ਘਰ ਸੀ, ਚਾਰ ਚੁਫੇਰੇ ਬਾਜ਼ਾਰ ਆਲੇ ਦੁਆਲੇ ਨੂੰ ਜਾਂਦੇ। ਫਿਰ ਉੱਥੋਂ ਤਾਂਗੇ ਫੜਨੇ, ਫਿਰ ਲੀਲੀ ਜਾਣਾ।
ਠੀਕ ਆ।
ਲੀਲਾ ਪਿੰਡ ਸੀ ਮੇਰੇ ਨਾਨਕਿਆਂ ਦਾ ਬਾਹਰ 'ਚ।
ਲਾਹੌਰ ਲਾਹੌਰ?
ਨਾ, ਬਾਹਰ 'ਚ, ਲਾਇਲਪੁਰ ਜ਼ਿਲ੍ਹੇ 'ਚ।
ਲਾਇਲਪੁਰ ਜ਼ਿਲ੍ਹੇ 'ਚ।
ਹਾਂ, ਫਿਰ ਉੱਥੇ ਜਾਣਾ, ਜਿੱਡਾ ਆਪਣਾ ਆਹ ਇੱਥੋਂ ਦੇ ਲਾ ਕੇ ਉਹ ਘਰ ਆ, ਐਡੇ ਐਡੀਆਂ ਤਾਂ ਉੱਥੇ ਫਿਰਨੀਆਂ ਹੁੰਦੀਆਂ, ਬਹੁਤ ਕੁ ਫਿਰਨੀਆਂ ਸਾਰੇ।
ਠੀਕ। ਠੀਕ ਆ।
ਫਿਰ ਜਿੱਥੇ ਰਾਵੀ 'ਚ ਗੁਰੂ ਸਾਹਿਬ ਨਹਾਉਣ ਗਏ ਜਾਂਦੇ ਸੀ, ਉਹ ਵੀ ਫਿਰ ਜਦ ਦਸ ਦਸ, ਅੱਠ ਅੱਠ, ਨੌ ਨੌ ਫੁੱਟ ਕਿਲ੍ਹੇ ਦੇ ਨਾਲ ਪਾਣੀ ਚੱਲਦਾ ਹੁੰਦਾ ਸੀ ਰਾਵੀ ਦਾ।